ਚੱਲ ਬੋਲ। ਮਿੱਠੂ। ਮਿੱਠੂ ਵੇ, ਮਿੱਠੂ ਵੇ। ਮਿੱਠੂ, ਪਿੰਟੂ, ਕਿੱਥੇ ਮਿੱਠੂ ਬੇਟਾ? ਕੀ ਆ? ਪਿੰਟੂ ਬੇਟਾ, ਨਾ। ਇਹ ਕੋਠੇ ਤੇ ਜਿਹੜਾ ਵੀ ਕੋਈ ਜਾਂਦਾ ਨਾ, ਤੇ ਉਸੇ ਵੇਲੇ ਲੱਗ ਪੈਂਦਾ ਬੋਲਣ। ਹੈਂ? ਮਿੱਠੂ ਵੇ, ਮਿੱਠੂ ਵੇ।
ਮਿੱਠੂ ਵੇ। ਕਿੱਥੇ ਬੇਟਾ? ਰਾਜਾ ਕਿੱਥੇ ਆ? ਮੰਮੀ ਕਿੱਥੇ ਆ? ਹੁਣ ਕਿੱਥੇ ਬਹਿਣਾ ਵਾ? ਦਰਵਾਜ਼ੇ ਉੱਪਰ? ਦਰਵਾਜ਼ੇ ਤੇ ਬਹਿਣਾ ਵਾ? ਹੈਂ? ਮਿੱਠੂ ਵੇ, ਆਓ ਆ ਚੱਲੇ, ਉਹ ਆ ਗਈ ਅੰਦਰ ਬਾਹਰ। ਚੱਲ ਪਿੰਟੂ ਆ ਪੁੱਤ, ਪਿੰਟੂ ਆ, ਪਿੰਟੂ ਆ। ਆਣਾ ਨਹੀਂ ਆ? ਚੱਲ ਨਾ ਆਇਆ ਫਿਰ। ਕਹਿੰਦਾ ਨਹੀਂ ਆਣਾ। ਉਹ ਮਿੱਠੂ ਨਹੀਂ ਆਉਂਦਾ, ਉਹ ਦਰਵਾਜ਼ੇ ਉੱਪਰ ਆ। ਮਿੱਠੂ ਨੂੰ ਡਿਆ ਈ ਆਵਾਜ਼ਾਂ ਮਾਰਨ। ਮਿੱਠੂ ਵੇ, ਉਹ ਨਹੀਂ ਆਉਂਦਾ। ਹੈਂ? ਚੱਲ ਆਵਾਜ਼, ਚੱਲ ਆਵਾਜ਼। ਉਹ ਆ ਇੱਧਰਲੀ ਸਾਈਡ ਵੱਲ ਆ ਗਿਆ। ਆ ਪੁੱਤ ਆ। ਤੇ ਨਹੀਂ ਆਣਾ, ਉਹ ਨਹੀਂ ਆਉਂਦਾ। ਆਓ ਇੱਧਰ ਆ ਗਏ। ਦਰਵਾਜ਼ੇ ਤੇ ਬਹਿ ਗਏ। ਆਉਣਾ ਵਾ? ਆਉਣਾ ਨੀ। ਪਿੰਜਰੇ ਦੇ ਉੱਤੇ ਆਉਣਾ ਪੁੱਤ, ਫੇਰ ਬਾਹਰ ਨੂੰ ਨਿਕਲ ਗਿਆ ਵਾ। ਚੱਲ। ਬਹਿ ਗਿਆ ਫੇਰ ਬਾਹਰ ਦਰਵਾਜ਼ੇ ਉੱਪਰ। ਉਹ ਨਹੀਂ ਆਇਆ ਮਿੱਠੂ। ਐਵੇਂ ਬੋਲੀ ਜਾਂਦਾ ਵਾ ਦਰਵਾਜ਼ੇ ਦੇ ਉੱਤੇ ਬਹਿ ਕੇ, ਵਿਹਲਾ। ਬੋਲਦਾ ਨਾ ਇਹ? ਆਹੋ। ਮਿੱਠੂ ਬੋਲਦਾ ਨਾ, ਇਹ ਰੌਲੀ ਬੜੀ ਪਾਉਂਦਾ ਵਾ। ਮਿੱਠੂ ਬਹੁਤ ਰੌਲੀ ਪਾਉਂਦਾ।
ਮਿੱਠੂ ਰੌਲੀ ਬਹੁਤ ਪਾਉਂਦਾ ਹੈ ਨਾ ਮਿੱਠੂ? ਪਿੰਟੂ ਰੌਲੀ ਪਾਉਂਦਾ ਹੈ ਨਾ? ਆ ਪਿੰਟੂ, ਆ ਮਿੱਠੂ। ਪਿੰਟੂ ਕਿੱਥੇ ਆ? ਉਹ ਚਲ ਗਿਆ ਈ। ਉਹ ਕਿੱਥੇ ਚੱਲਿਆ ਵੇ? ਚੱਲ ਬੋਲ ਮੰਮੀ। ਬੋਲ ਮੰਮੀ। ਕੀ ਬੋਲਦਾ ਵਾ? ਚੱਲ ਬੋਲ। ਹਾਂ। ਡੱਬੂ ਕਿੱਥੇ ਆ? ਡੱਬੂ ਕਿੱਥੇ ਪੁੱਤ? ਹੈਂ? ਆ ਫੇਰ ਚੱਲ ਗਏ। ਚਲੋ ਹੁਣ ਤੁਹਾਡਾ ਮੈਂ ਪਿੰਜਰਾ ਸਾਫ਼ ਕਰਦੀ ਆ ਨਾ। ਇੱਕੋ ਜਗ੍ਹਾ ਤੇ ਬਹਿ ਗਏ ਜਾ ਕੇ। ਚੱਲ ਬੋਲ, ਬੋਲ। ਮਿੱਠੂ ਕਿੱਥੇ ਆ? ਮੰਮੀ। ਕਿੱਥੇ ਮੰਮੀ? ਮਿੱਠੂ ਰਾਮ। ਬੋਲ ਮਿੱਠੂ ਰਾਮ।
ਪਾਪਾ, ਮਿੱਠੂ ਹੂੰ ਮੈਂ। ਕਿੱਥੇ ਮਿੱਠੂ ਸਾਡਾ? ਚੱਲ ਬੋਲ। ਜਾਣਾ ਪਿੰਜਰੇ 'ਚ? ਹੈਂ? ਵੇ, ਵਿੱਚ ਵੜਨਾ ਵਾ? ਹੈਂ? ਮਿੱਠੂ ਰਾਮ, ਮਿੱਠੂ ਰਾਮ। ਸੀਤਾਰਾਮ, ਸੀਤਾਰਾਮ ਬੋਲ। ਸੀਤਾਰਾਮ ਪੁੱਤ ਬੋਲ। ਸੀਤਾਰਾਮ। ਉਹ ਆ ਗਏ ਫੇਰ। ਪਿੰਟੂ ਆ ਗਏ। ਮੰਮੀ। ਚਲੋ ਹੁਣ ਤੁਹਾਡਾ ਪਿੰਜਰਾ ਸਾਫ਼ ਕਰਾਂ ਤੇ ਤੁਸੀਂ ਹੁਣ ਵਿੱਚ ਵੜ ਜਾਓ, ਸੌਣ ਦਾ ਟਾਈਮ ਹੋ ਗਿਆ। ਫੇਰ ਜਾਣਾ ਇਹਨੂੰ ਉੱਥੇ ਹੀ ਜਾਣਾ। ਆਵੇ ਉੱਥੇ ਘੜੀ ਮੁੜੀ ਉੱਥੇ ਹੀ ਜਾਂਦਾ ਵੇ। ਕਿੱਥੇ? ਨਾ। ਆਹ ਵੇਖੋ, ਪਪੀਤੇ ਦਾ ਬੂਟਾ। ਇਹੋ ਬੀ ਹੋਣੇ ਆ।
ਆ ਤੇ ਬੀ ਖਿਲਾਰ ਦੇ ਨਾ ਉੱਥੇ, ਬਾਲਟੀਆਂ 'ਚ ਖਿਲਾਰ ਦੇ, ਆਪੇ ਹੋ ਜਾਣੇ।
ਆ ਸੁੰਢ, ਸੁੰਢ ਦੇ ਬੂਟੇ। ਆ ਸਾਰੀ ਸੁੰਢ ਈ। ਕਿੰਨੇ ਕਿੰਨੇ ਚੌੜੇ ਪੱਤੇ ਆ। ਕੇਸਰ, ਜਿਹਨੂੰ ਕਹਿੰਦੇ ਕੇਸਰ। ਆਹ ਉੱਗਾ। ਇੱਕ ਆਹ ਬੂਟਾ ਚਲਾਈ ਦਾ। ਬਸ। ਬਾਕੀ ਪੁੱਟ ਦਿੱਤੀ। ਆਹ ਬੂਟਾ ਭਲਾ ਕਾਹਦਾ ਵਿੱਚ ਉੱਗਾ ਵਾ? ਆਹ ਫੁੱਲਾਂ ਦਾ ਬੂਟਾ ਵਾ।
ਫੁੱਲਾਂ ਦਾ ਹੀ ਲੱਗੇ ਨੇ।
ਇਹਦੇ ਨਾਲ ਦਾ ਨਾ ਸਾਡੇ ਉੱਥੇ ਵੀ ਗਮਲੇ ਦੇ ਵਿੱਚ ਉੱਗਾ ਵਾ ਆਹ ਬੂਟਾ, ਆਹ ਜਿਹੜਾ।
ਕਿਹੜਾ?
ਆਹ ਵੇ ਕਿੰਨੇ ਆ, ਅਮਰੂਦਾਂ ਦਾ ਬੂਟਾ ਵੀ ਉੱਗਾ ਵਾ।
ਅਮਰੂਦਾਂ ਨਹੀਂ, ਗਾਠਾਂ ਦਾ।
ਨਹੀਂ, ਆਹ ਅਮਰੂਦਾਂ ਦਾ ਬੂਟਾ, ਆਹ ਵੇਖੋ। ਆਹ ਅਮਰੂਦਾਂ ਦਾ ਵਾ। ਹਾਂ, ਲੰਗਾਠਾਂ ਦਾ ਹੋਣਾ। ਆਹੋ, ਲੰਗਾਠਾਂ ਦਾ ਹੀ ਆ, ਸਾਡੇ ਵੀ ਉੱਥੇ ਗਮਲੇ ਦੇ ਵਿੱਚ ਉੱਗਾ ਵਾ। ਉਹ ਮੈਂ ਗਮਲਾ ਉੱਪਰ ਰੱਖ ਦਿੱਤਾ ਕੋਠੇ ਦੇ ਉੱਤੇ ਚੁੱਕ ਤੇ ਉਹ ਕਿੱਡਾ ਵੱਡਾ ਹੋਇਆ ਈ।
ਇੱਕ ਉਹ ਉੱਗਾ ਉਹਦੇ ਵਿੱਚ, ਇੱਕ ਆਹ ਵੇਖੋ।
ਚਾਰ।
ਇਹਨਾਂ ਨੂੰ ਹਵਾ ਚਾਹੀਦੀ ਤੇ ਇੱਕ ਮੇਰੇ ਖਿਆਲ ਨਿੰਬੂਆਂ ਦਾ ਵਾ।
ਨਿੰਬੂਆਂ ਦੇ, ਅਮਰੂਦਾਂ ਦਾ।
ਆਹ ਨਿੰਬੂਆਂ ਦਾ ਵਾਹਵਾ ਬੀਜੀ ਪਨੀਰੀ ਉੱਗੀ ਆ ਤੇ ਜਗ੍ਹਾ ਚਾਹੀਦੀ ਆ ਖੁੱਲ੍ਹੀ ਇਹਨਾਂ ਵਾਸਤੇ ਤੇ ਫੇਰ ਵੇਖੀਂ ਕਿੱਡੀ ਫੈਲਰਦੇ ਈ ਆ। ਚਲਾਈ। ਆਹ ਕੀ ਚਿੱਟਾ ਚਿੱਟਾ ਆਹ ਜਿਹੜਾ?
ਇਹ ਝਾੜਨਾ ਪੈਣਾ ਇਹੋ।
ਉਹ ਮੀਂਹ ਦਾ ਕਰਕੇ ਆ।
ਇਹ ਧੋਤਾ ਗਿਆ ਉਹ ਸਾਰਾ, ਸਾਫ਼ ਧੋਤਾ ਗਿਆ।
ਚੱਲ। ਪਪੀਤੇ ਤੇ ਅਜੇ ਲੱਗੇ ਨੀ ਗੇ।
ਇੱਕ ਆਹ ਇੱਥੇ ਪੁੱਟ ਕੇ ਇੱਥੇ ਲਾਇਆ, ਇੱਕ ਇੱਥੇ ਲਾਇਆ।
ਮਿੱਟੀ ਹੈ ਨਾ, ਇਹ ਮਿੱਟੀ ਦੇ ਵਿੱਚ ਹੋ ਜਾਂਦਾ ਵਾ।